ਤੁਹਾਡਾ ਸਾਰਿਆਂ ਦਾ ਮੇਰੇ YouTube channel PUP study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ BA SEM ਚੌਥੇ ਦੇ ਜਿਹੜਾ ਰਿਲੀਜੀਅਨਸ ਦਾ ਸਿਲੇਬਸ ਸ਼ੁਰੂ ਕੀਤਾ ਹੈਗਾ। ਅੱਜ ਦਾ ਟੌਪਿਕ ਰਹਿਣ ਵਾਲਾ ਭਗਤੀ ਲਹਿਰ, ਭਗਤੀ ਲਹਿਰ ਦਾ ਆਰੰਭ, ਉਹਦੀਆਂ ਵਿਸ਼ੇਸ਼ਤਾਵਾਂ ਅਤੇ ਯੋਗਦਾਨ, ਕੀ ਕੀ ਸਿਧਾਂਤ ਸਨ, ਕਿਵੇਂ ਵਿਕਾਸ ਹੋਇਆ, ਤਾਂ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਤਾਂ ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਬੇਲੀਆਂ ਨਾਲ ਸ਼ੇਅਰ ਕਰ ਦਿਆ ਕਰੋ, ਠੀਕ ਆ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲਾਂ ਪੜ੍ਹਦੇ ਹਾਂ ਭਗਤੀ ਲਹਿਰ ਕੀ ਆ ਜਾਂ ਭਗਤੀ ਲਹਿਰ ਤੋਂ ਕੀ ਭਾਵ ਹੈ, ਇਹਦੀ ਪਰਿਭਾਸ਼ਾ ਪੜ੍ਹਦੇ ਹਾਂ। ਭਗਤੀ ਸ਼ਬਦ ਸੰਸਕ੍ਰਿਤ ਦੇ ਸ਼ਬਦ ਭੁਜ ਸ਼ਬਦ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੈ ਪੂਜਣਾ ਜਾਂ ਪ੍ਰੇਮ, ਠੀਕ ਹੈ। ਤਾਂ ਜਿਹੜਾ ਭਗਤੀ ਸ਼ਬਦ ਹੈਗਾ, ਉਹ ਸੰਸਕ੍ਰਿਤ ਦੇ ਸ਼ਬਦ ਤੋਂ ਲਿਆ ਗਿਆ ਹੈਗਾ, ਜਿਹਦਾ ਅਰਥ ਹੁੰਦਾ ਪੂਜਣਾ ਜਾਂ ਕਿਸੇ ਨੂੰ ਤੇ ਜਾਂ ਕਿਸੇ ਨਾਲ ਪ੍ਰੇਮ ਕਰਨਾ, ਉਸ ਨੂੰ ਭਗਤੀ ਜਿਹੜਾ ਕਹਿ ਦਿੰਦੇ। ਸਾਰੇ ਧਰਮਾਂ ਦੇ ਵਿੱਚ ਭਗਤੀ ਨੂੰ ਵਿਸ਼ੇਸ਼ ਮਹੱਤਵ ਦਿੱਤਾ ਗਿਆ ਹੈਗਾ, ਠੀਕ ਆ। ਸਾਰੇ ਧਰਮਾਂ ਦੇ ਵਿੱਚ ਭਗਤੀ ਲਈ ਵਿਸ਼ੇਸ਼ ਥਾਂ ਹੈਗੀ ਆ, ਉਹ ਭਾਵੇਂ ਹਿੰਦੂ ਧਰਮ ਹੋਵੇ ਜਾਂ ਬੁੱਧ ਧਰਮ ਜਾਂ ਕੋਈ ਹੋਰ, ਠੀਕ ਆ। ਹਰ ਧਰਮ ਦੇ ਵਿੱਚ ਭਗਤੀ ਨੂੰ ਵਿਸ਼ੇਸ਼ ਮਹੱਤਵ ਹੈਗਾ। ਭਗਤੀ ਤੋਂ ਭਾਵ ਉਹ ਰਸਤਾ ਜਿਸ ਉੱਤੇ ਚੱਲ ਕੇ ਅਸੀਂ ਰੱਬ ਨਾਲ ਜੁੜ ਸਕਦੇ ਹਾਂ, ਰੱਬ ਦਾ ਗਿਆਨ ਹਾਸਲ ਕਰ ਸਕਦੇ ਹਾਂ ਅਤੇ ਰੱਬੀ ਪਿਆਰ ਜਿਹੜਾ ਉਹ ਪ੍ਰਾਪਤ ਕਰ ਸਕਦੇ ਹਾਂ। ਭਗਤੀ ਦੀ ਹੋਂਦ ਬਹੁਤ ਹੀ ਪੁਰਾਣੀ ਹੈ। ਤਾਂ ਭਗਤੀ ਕੀ ਆ ਜਾਂ ਭਗਤੀ ਲਹਿਰਾਂ ਕੀ ਸੀਗੀਆਂ ਕਿ ਉਹ ਰਸਤੇ ਜਿਹਦੇ ਨਾਲ ਅਸੀਂ ਰੱਬ ਨਾਲ ਜੁੜ ਸਕਦੇ ਹਾਂ, ਰੱਬ ਦਾ ਗਿਆਨ ਪ੍ਰਾਪਤ ਕਰ ਸਕਦੇ ਹਾਂ ਤੇ ਰੱਬੀ ਪਿਆਰ ਨੂੰ ਪ੍ਰਾਪਤ ਕਰ ਸਕਦੇ ਹਾਂ। ਜਿਹੜੀ ਇਹਦੀ ਹੋਂਦ ਸੀਗੀ, ਇਹ ਬਹੁਤ ਜ਼ਿਆਦਾ ਪੁਰਾਣੀ ਮੰਨੀ ਜਾਂਦੀ ਹੈ। ਹੁਣ ਦੇਖਦੇ ਹਾਂ ਭਗਤੀ ਜਿਹੜੀ ਲਹਿਰ ਸੀ, ਉਹਦਾ ਆਰੰਭ ਕਿਵੇਂ ਹੋਇਆ ਤੇ ਬਾਅਦ ਵਿੱਚ ਉਹਦਾ ਵਿਕਾਸ ਕਿਵੇਂ ਅੱਗੇ ਵਧਿਆ। ਭਗਤੀ ਲਹਿਰ ਦਾ ਆਰੰਭ ਮੱਧਕਾਲ ਵਿੱਚ ਸ਼ੁਰੂ ਹੋਇਆ ਸੀ। ਭਾਰਤ ਵਿੱਚ ਹਰ ਲਹਿਰ ਦਾ ਮੁੱਢ ਦੇਸ਼ ਦੇ ਉੱਤਰ ਵਿੱਚ ਹੀ ਬੱਝਾ, ਪਰ ਭਗਤੀ ਲਹਿਰ ਦਾ ਆਰੰਭ ਦੱਖਣੀ ਭਾਰਤ ਦੇ ਵਿੱਚ ਹੋਇਆ, ਠੀਕ ਹੈ। ਤਾਂ ਮੋਸਟਲੀ ਜਿਹੜੀਆਂ ਸੀਗੀਆਂ ਲਹਿਰਾਂ ਚੱਲੀਆਂ ਸੀਗੀਆਂ ਭਗਤੀ ਜਾਂ ਕੋਈ ਵੀ ਸੁਧਾਰ ਚੱਲੇ ਸੀ, ਅੰਦੋਲਨ ਚੱਲੇ ਸੀ, ਉਹ ਜ਼ਿਆਦਾਤਰ ਸੀਗੇ ਜਿਹੜੇ ਉੱਤਰ ਵੱਲ ਚੱਲੇ ਸੀ, ਪੰਜਾਬ ਵਾਲੀ ਸਾਈਡ। ਪਰ ਜਿਹੜੀ ਭਗਤੀ ਲਹਿਰਾਂ ਸੀ, ਇਹ ਦੱਖਣ ਵਾਲੀ ਸਾਈਡ ਜਿਹੜੀਆਂ ਸੀਗੀਆਂ, ਉਹ ਲਹਿਰਾਂ ਚੱਲੀਆਂ ਸੀਗੀਆਂ ਉੱਥੇ। ਤੇ ਜਿਹੜਾ ਇਹਦਾ ਸਮਾਂ ਮੰਨਿਆ ਜਾਂਦਾ ਹੈਗਾ, ਉਹ ਮੱਧਕਾਲ ਦੇ ਵਿੱਚ ਮੰਨਿਆ ਜਾਂਦਾ ਹੈਗਾ। ਪਹਿਲਾਂ ਪੁਰਾਣਾ ਕਾਲ ਆਉਂਦਾ ਹੈ, ਫਿਰ ਮੱਧਕਾਲ ਤੇ ਫਿਰ ਨਵੀਨ ਕਾਲ ਆਉਂਦਾ ਹੈਗਾ। ਤਾਂ ਜਿਹੜਾ ਭਗਤੀ ਲਹਿਰ ਦਾ ਕਾਲ ਕੀ ਸੀਗਾ? ਮੱਧਕਾਲ ਮੰਨਿਆ ਜਾਂਦਾ ਹੈਗਾ। ਹਰ ਲਹਿਰ ਵਾਂਗ ਭਗਤੀ ਲਹਿਰ ਸਮੇਂ ਦੀ ਲੋੜ ਅਨੁਸਾਰ ਹੋਂਦ ਵਿੱਚ ਆਈ, ਠੀਕ ਆ। ਤਾਂ ਇਹਦੇ ਲਈ ਕੋਈ ਪ੍ਰਮੁੱਖ ਕਾਰਨ ਬਣੇ ਜਿਹਦੇ ਕਰਕੇ ਇਹ ਹੋਂਦ ਵਿੱਚ ਆਈ।
ਇਸ ਲਹਿਰ ਦਾ ਆਉਣ ਦਾ ਮੁੱਖ ਕਾਰਨ ਕੀ ਸੀ? ਬ੍ਰਾਹਮਣਵਾਦ ਅਤੇ ਇਸਲਾਮਿਕਵਾਦ। ਬ੍ਰਾਹਮਣਵਾਦ ਤੋਂ ਭਾਵ ਬ੍ਰਾਹਮਣਾਂ ਦੀ ਜਿਹੜੀ ਮਹੱਤਤਾ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ ਸੀ। ਬ੍ਰਾਹਮਣ ਆਪਦੇ ਆਪ ਨੂੰ ਬਹੁਤ ਜ਼ਿਆਦਾ ਉੱਚੇ ਸਮਝਣ ਲੱਗ ਗਏ ਸੀਗੇ। ਉਹਦੇ ਵਿੱਚ ਹਿੰਦੂ ਧਰਮ ਦੇ ਵਿੱਚ ਕੁਝ ਰੀਤੀ ਰਿਵਾਜਾਂ ਦੇ ਵਿੱਚ ਬਦਲਾਅ ਆ ਗਏ ਸੀ, ਝੂਠੇ ਅੰਧ ਵਿਸ਼ਵਾਸ ਫੈਲ ਗਿਆ ਸੀਗਾ। ਇਹਨਾਂ ਕਰਕੇ ਜਿਹੜੀ ਹੈਗੀ ਆ ਭਗਤੀ ਲਹਿਰਾਂ ਚੱਲੀਆਂ ਸੀਗੀਆਂ। ਇਸ ਤੋਂ ਭਾਵ ਕੀ ਸੀ ਕਿ ਉਸ ਸਮੇਂ ਹਿੰਦੂ ਅਤੇ ਮੁਸਲਿਮ ਧਰਮ ਦੇ ਵਿੱਚ ਬਹੁਤ ਸਾਰੇ ਖੋਖਲੇ ਰੀਤੀ ਰਿਵਾਜ ਸ਼ਾਮਲ ਹੋ ਗਏ ਸਨ। ਛੂਤ ਛਾਤ, ਮੂਰਤੀ ਪੂਜਾ ਅਤੇ ਅਨੇਕਾਂ ਹੋਰ ਅੰਧ ਵਿਸ਼ਵਾਸ ਜਿਹੜੇ ਧਰਮ ਦਾ ਹਿੱਸਾ ਬਣ ਗਏ ਸਨ। ਤਾਂ ਇਹਨਾਂ ਕਰਕੇ ਜਿਹੜੀ ਇਹ ਲਹਿਰ ਚੱਲੀ ਸੀਗੀ। ਸਮਾਜ ਜਿਹੜਾ ਸੀ ਵਰਗਾਂ ਦੇ ਵਿੱਚ ਵੰਡਿਆ ਹੋਇਆ ਸੀ। ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ, ਇਹ ਚਾਰ ਜਿਹੜੇ ਉਹ ਸੀ ਅਲੱਗ-ਅਲੱਗ ਵੰਡੀਆਂ ਗਈਆਂ ਸੀਗੀਆਂ ਜਾਤਾਂ ਪਾਤਾਂ। ਇਹਨਾਂ ਨੂੰ ਦੂਰ ਕਰਨ ਦੇ ਲਈ ਜਿਹੜੀ ਭਗਤੀ ਲਹਿਰ ਦਾ ਆਰੰਭ ਹੋਇਆ। ਤੇ ਜਿਨ੍ਹਾਂ ਨੂੰ ਭਗਤੀ ਲਹਿਰ ਦਾ ਟੌਪਿਕ ਜਿਹੜਾ ਔਖਾ ਲੱਗਦਾ ਸੀ, ਇਸ ਵੀਡੀਓ ਤੋਂ ਬਾਅਦ ਨਹੀਂ ਲੱਗੇਗਾ। ਤਾਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਇਸ ਦਾ ਮੁੱਖ ਕੰਮ ਸੀ ਕਿ ਇਹਨਾਂ ਖੋਖਲੇ ਰੀਤੀ ਰਿਵਾਜਾਂ ਨੂੰ ਤੋੜਨਾ ਅਤੇ ਰੱਬ ਦੇ ਪਿਆਰ ਨੂੰ ਪ੍ਰਾਪਤ ਕਰਨ ਲਈ ਲੋਕਾਂ ਨੂੰ ਸਹੀ ਰਸਤਾ ਦਿਖਾਉਣਾ। ਭਗਤੀ ਲਹਿਰ ਦੇ ਕਾਰਨ ਬਹੁਤ ਸਾਰੇ ਸਮਾਜਿਕ ਅਤੇ ਧਾਰਮਿਕ ਸੁਧਾਰ ਹੋਏ, ਲੋਕਾਂ ਦੇ ਵਿੱਚ ਨਵੀਂ ਸੋਚ ਦਾ ਜਨਮ ਹੋਇਆ। ਤਾਂ ਇਹਦਾ ਮੁੱਖ ਉਦੇਸ਼ ਕੀ ਸੀ ਕਿ ਲੋਕਾਂ ਨੂੰ ਸਹੀ ਰਸਤੇ ਦਿਖਾਉਣਾ। ਅੱਗੇ ਪੜ੍ਹਦੇ ਹਾਂ ਭਗਤੀ ਲਹਿਰ ਦੀ ਉਤਪਤੀ ਦੇ ਕਾਰਨ ਕੀ ਕੀ ਸੀ, ਠੀਕ ਹੈ, ਕਾਹ ਤੋਂ ਜਿਹੜੀ ਭਗਤੀ ਲਹਿਰ ਉਹ ਚੱਲੀ। ਪਹਿਲਾ ਸੀ ਹਿੰਦੂ ਧਰਮ ਦੇ ਵਿੱਚ ਖੋਖਲੇ ਰੀਤੀ ਰਿਵਾਜਾਂ ਦਾ ਆਉਣਾ ਅਤੇ ਧਰਮ ਦੀ ਵਾਸਤਵਿਕਤਾ ਨੂੰ ਭੁੱਲ ਕੇ ਕਰਮ ਕਾਂਡ ਅਤੇ ਅੰਧ ਵਿਸ਼ਵਾਸਾਂ ਵਿੱਚ ਭਰੋਸਾ ਕਰਨਾ। ਤਾਂ ਜਿਹੜੇ ਹਿੰਦੂ ਧਰਮ ਸੀ ਉਹਦੇ ਵਿੱਚ ਬਹੁਤ ਸਾਰੇ ਖੋਖਲੇ ਰੀਤੀ ਰਿਵਾਜ ਆ ਗਏ ਸੀ। ਲੋਕ ਬ੍ਰਾਹਮਣਾਂ ਨੂੰ ਹੀ ਦੇਵਤੇ ਮੰਨਣ ਲੱਗ ਗਏ ਸੀ। ਬ੍ਰਾਹਮਣ ਵੀ ਲੋਕਾਂ ਨੂੰ ਲੁੱਟਮਾਰ ਕਰਨ ਲੱਗ ਗਏ ਸੀ, ਉਹਨਾਂ ਤੋਂ ਚੀਜ਼ਾਂ ਪ੍ਰਾਪਤ ਕਰਨ ਲੱਗ ਗਏ ਸੀਗੇ। ਸ਼ੂਦਰ ਸੀਗੇ ਜਿਹੜੇ, ਉਹਨਾਂ ਨੂੰ ਬਹੁਤ ਨੀਵਾਂ ਸਮਝਿਆ ਜਾਣ ਲੱਗਿਆ ਸੀਗਾ, ਉਹਨਾਂ ਨੂੰ ਮੰਦਰਾਂ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ ਸੀਗਾ, ਠੀਕ ਆ। ਤਾਂ ਇਹ ਸਾਰੇ ਖੋਖਲੇ ਰੀਤੀ ਰਿਵਾਜ ਪ੍ਰਚਲਿਤ ਹੋ ਗਏ ਸੀ। ਨੈਕਸਟ ਆ ਜਾਂਦਾ ਹੈਗਾ, ਕੁਝ ਮੁਸਲਮਾਨ ਹਿੰਦੂਆਂ ਤੇ ਹੋਰ ਲੋਕਾਂ ਨੂੰ ਜ਼ਬਰਦਸਤੀ ਇਸਲਾਮ ਧਰਮ ਕਬੂਲ ਕਰਨ ਲਈ ਕਹਿ ਰਹੇ ਸੀ, ਠੀਕ ਆ। ਤਾਂ ਜਿਹੜੇ ਮੁਸਲਮਾਨ ਸੀਗੇ ਉਹ ਹਿੰਦੂਆਂ ਤੇ ਜ਼ੋਰ ਪਾ ਪਾ ਕੇ ਕਿ ਤੁਸੀਂ ਇਸਲਾਮ ਧਰਮ ਕਬੂਲ ਕਰੋ, ਤਾਂ ਇਹ ਵੀ ਇੱਕ ਮੁੱਖ ਕਾਰਨ ਬਣਿਆ। ਨੈਕਸਟ, ਇਸਲਾਮ ਦੇ ਸੁਧਾਰ ਅਤੇ ਉਦੇਸ਼ ਨਾਲ ਸੂਫੀ ਮਤ ਦਾ ਜਨਮ ਹੋਇਆ। ਇਸਲਾਮ ਧਰਮ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਆ ਕੁਰੀਤੀਆਂ ਆ ਗਈਆਂ ਸੀ, ਇਹਨਾਂ ਦੇ ਸੁਧਾਰ ਦੇ ਲਈ, ਇਹਨਾਂ ਨੂੰ ਸੁਧਾਰਨ ਦੇ ਲਈ ਸੂਫੀ ਮਤ ਜਿਹੜੀ ਸੀ ਉਹਦਾ ਜਨਮ ਹੋਇਆ। ਨੈਕਸਟ, ਇਹ ਵੀ ਇੱਕ ਕਾਰਨ ਬਣਿਆ। ਲੋਕਾਂ ਦੇ ਵਿੱਚ ਧਰਮ ਸਿਧਾਂਤਾਂ ਨੂੰ ਲੈ ਕੇ ਅਗਿਆਨਤਾ ਫੈਲ ਗਈ ਸੀ, ਲੋਕਾਂ ਨੂੰ ਆਪਦੇ ਧਰਮ ਦੀ ਸਹੀ ਪਹਿਚਾਣ ਨਹੀਂ ਰਹੀ ਸੀ।
ਹਿੰਦੂ ਅਤੇ ਇਸਲਾਮ ਧਰਮ ਦੀ ਵਾਸਤਵਿਕਤਾ ਨੂੰ ਮੁੜ ਸਥਾਪਿਤ ਕਰਨ ਦੇ ਲਈ, ਜਿਹੜੇ ਹਿੰਦੂ ਅਤੇ ਇਸਲਾਮ ਧਰਮ ਦੇ ਵਿੱਚ ਕੁਰੀਤੀਆਂ ਆ ਗਈਆਂ ਸੀ, ਉਹਨਾਂ ਨੂੰ ਦੂਰ ਕਰਨ ਦੇ ਲਈ, ਉਹਨਾਂ ਨੂੰ ਸਹੀ ਰਸਤੇ ਚਲਾਉਣ ਦੇ ਲਈ ਜਿਹੜੀ ਇਹ ਲਹਿਰ ਚੱਲੀਆਂ ਸੀ। ਨੈਕਸਟ, ਜੇਕਰ ਭਗਤੀ ਲਹਿਰ ਦੇ ਸਿਧਾਂਤ ਆਉਂਦੇ ਆ, ਠੀਕ ਹੈ, ਯੋਗਦਾਨ, ਕੀ ਕੀ ਯੋਗਦਾਨ ਰਿਹਾ ਭਗਤੀ ਲਹਿਰ ਦਾ ਜਾਂ ਇਹਦੀਆਂ ਕੀ ਕੀ ਵਿਸ਼ੇਸ਼ਤਾਵਾਂ ਕੀ ਸੀ, ਠੀਕ ਹੈ। ਇਹਨਾਂ ਤਿੰਨਾਂ ਦੇ ਜੇਕਰ ਕੋਈ ਇੱਕ ਲੌਂਗ ਕੁਐਸਚਨ ਦੇ ਵਿੱਚ ਪੁੱਛਿਆ ਜਾਂਦਾ ਹੈਗਾ ਕਿ ਭਗਤੀ ਲਹਿਰ ਕੀ ਸੀ, ਇਹਦੇ ਵਿਸ਼ੇਸ਼ਤਾਵਾਂ ਦੱਸੋ, ਜਾਂ ਭਗਤੀ ਲਹਿਰ ਦੇ ਸਿਧਾਂਤ ਦੱਸੋ ਜਾਂ ਯੋਗਦਾਨ ਦੱਸੋ, ਤਾਂ ਇਹਨਾਂ ਸਾਰਿਆਂ ਦੇ ਲਈ ਇੱਕ ਹੀ ਉੱਤਰ ਲਿਖਣਾ ਤੁਸੀਂ। ਆਹ ਪੁਆਇੰਟ ਲਿਖ ਦੇਣੇ ਜਿਹੜੇ ਥੱਲੇ ਡਿਸਕਸ ਕਰਾਂਗੇ। ਤਾਂ ਪਹਿਲਾ, ਈਸ਼ਵਰ ਦੀ ਭਗਤੀ। ਬਹੁਤ ਹੀ ਸੌਖੇ ਰਹਿਣ ਵਾਲੇ, ਇਹਦੇ ਵਿੱਚ ਤੁਸੀਂ ਆਪਦੇ ਕੋਲੋਂ ਬਣਾ ਕੇ ਵੀ ਇਕੱਲਾ ਲਿਖ ਸਕਦੇ ਹੈਗੇ ਆ। ਤਾਂ ਈਸ਼ਵਰ ਦੀ ਭਗਤੀ ਕੀ ਸੀ? ਇਸ ਲਹਿਰ ਦਾ ਮੁੱਖ ਉਦੇਸ਼ ਸੀ ਪ੍ਰਭੂ ਦੀ ਭਗਤੀ ਕਰਨਾ। ਇਹ ਇੱਕ ਈਸ਼ਵਰ ਵਿੱਚ ਵਿਸ਼ਵਾਸ ਰੱਖਦੇ ਸਨ। ਤੇ ਇਸ ਲਹਿਰ ਦਾ ਉਦੇਸ਼ ਸੀ ਕਿ ਇੱਕ ਪ੍ਰਭੂ ਦੀ ਭਗਤੀ ਕਰਨਾ, ਇੱਕ ਪਰਮਾਤਮਾ ਨੂੰ ਮੰਨਣਾ, ਠੀਕ ਆ। ਤੇ ਇਹ ਸਾਰੇ ਇੱਕ ਈਸ਼ਵਰ ਦੇ ਵਿੱਚ ਜਿਹੜੇ ਵਿਸ਼ਵਾਸ ਰੱਖਦੇ ਸੀ ਕਿ ਪਰਮਾਤਮਾ ਜਿਹੜਾ ਇੱਕ ਉਹ ਇੱਕ ਹੈਗਾ। ਨੈਕਸਟ, ਗੁਰੂ ਭਗਤ। ਰੱਬ ਦੇ ਪ੍ਰੇਮ ਨੂੰ ਪ੍ਰਾਪਤ ਕਰਨ ਦੇ ਲਈ ਗੁਰੂ ਦੀ ਜ਼ਰੂਰਤ ਹੁੰਦੀ ਹੈ। ਇਹ ਇੱਕ ਗੁਰੂ ਦੇ ਗਿਆਨ ਤੋਂ ਵੀ ਈਸ਼ਵਰ ਦੀ ਪ੍ਰਾਪਤੀ ਹੋ ਸਕਦੀ ਹੈ, ਠੀਕ ਆ। ਤਾਂ ਉਹਨਾਂ ਦਾ ਕਹਿਣਾ ਸੀ, ਭਗਤੀ ਜਿਹੜੇ ਲਹਿਰ ਦੇ ਸੁਧਾਰਕ ਸੀ, ਉਹਨਾਂ ਦਾ ਕਹਿਣਾ ਸੀ ਕਿ ਜਦੋਂ ਤੁਸੀਂ ਗੁਰੂ ਦੇ ਗਿਆਨ ਨੂੰ ਪ੍ਰਾਪਤ ਕਰਨਾ ਹੋਵੇ, ਠੀਕ ਹੈ, ਰੱਬ ਦੇ ਗਿਆਨ ਨੂੰ ਪ੍ਰਾਪਤ ਕਰਨਾ ਹੋਵੇ, ਤਾਂ ਤੁਹਾਨੂੰ ਇੱਕ ਕਿਸੇ ਖਾਸ ਗੁਰੂ ਦੀ ਜ਼ਰੂਰਤ ਪੈਂਦੀ ਹੈ, ਜਿਸ ਨੂੰ ਧਾਰਨ ਕਰਕੇ ਤੁਸੀਂ ਉਸ ਗਿਆਨ ਨੂੰ ਪ੍ਰਾਪਤ ਕਰ ਸਕਦੇ ਆ। ਜਿਵੇਂ ਅਸੀਂ ਜਿਹੜੀ ਹੈਗੀ ਆ ਅਧਿਆਤਮਿਕ ਸਿੱਖਿਆ ਲੈਣੀ ਹੁੰਦੀ ਆ, ਪੜ੍ਹਾਈ ਕਰਦੇ ਆ, ਤਾਂ ਸਾਡੇ ਅਧਿਆਪਕ ਸਾਨੂੰ ਪੜ੍ਹਾਉਂਦੇ ਆ, ਅਧਿਆਪਕਾਂ ਤੋਂ ਬਿਨਾਂ ਅਸੀਂ ਨਹੀਂ ਪੜ੍ਹ ਸਕਦੇ। ਤਾਂ ਇਸੇ ਲਈ ਹਰ ਗਿਆਨ ਨੂੰ ਪ੍ਰਾਪਤ ਕਰਨ ਲਈ ਗੁਰੂ ਦੀ ਜਿਹੜੀ ਵਿਸ਼ੇਸ਼ ਭੂਮਿਕਾ ਹੁੰਦੀ ਆ। ਨੈਕਸਟ, ਮੂਰਤੀ ਪੂਜਾ ਵਿੱਚ ਅਵਿਸ਼ਵਾਸ। ਭਗਤੀ ਲਹਿਰ ਦੇ ਸਾਰੇ ਸੁਧਾਰਕ ਜਿਹੜੇ ਸੀ ਉਹ ਮੂਰਤੀ ਪੂਜਾ ਦੇ ਵਿਰੋਧ ਵਿੱਚ ਸਨ। ਮੂਰਤੀ ਪੂਜਾ ਦੇ ਵਿੱਚ ਉਹ ਵਿਸ਼ਵਾਸ ਨਹੀਂ ਕਰਦੇ ਸਨ। ਉਹਨਾਂ ਦਾ ਕਹਿਣਾ ਸੀ ਕਿ ਰੱਬ ਵਿਅਕਤੀ ਦੇ ਹਿਰਦੇ ਵਿੱਚ ਹੀ ਵਸਦਾ ਹੈ, ਠੀਕ ਆ। ਤਾਂ ਉਹਨਾਂ ਦਾ ਕਹਿਣਾ ਸੀ ਕਿ ਹਰ ਵਿਅਕਤੀ, ਹਰ ਸੰਸਾਰ ਦੁਨੀਆ ਦੇ ਜੀਵ ਵਿੱਚ ਪਰਮਾਤਮਾ ਦਾ ਵਾਸ ਹੁੰਦਾ ਹੈ, ਠੀਕ ਆ। ਤਾਂ ਉਹ ਮੂਰਤੀ ਪੂਜਾ ਦੇ ਵਿਦਰੋਹ ਵਿੱਚ ਸਨ। ਨੈਕਸਟ ਪੁਆਇੰਟ ਆ ਜਾਂਦਾ ਹੈਗਾ ਜਾਤ ਪਾਤ ਵਿੱਚ ਅਵਿਸ਼ਵਾਸ। ਭਗਤੀ ਲਹਿਰ ਦੇ ਸਮੇਂ ਸਮਾਜ ਵੱਖ-ਵੱਖ ਵਰਗਾਂ ਵਿੱਚ ਵੰਡਿਆ ਹੋਇਆ ਸੀ। ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ, ਠੀਕ ਆ, ਇਹ ਅਲੱਗ-ਅਲੱਗ ਜਾਤਾਂ ਦੇ ਵਿੱਚ ਵੰਡੇ ਸੀ। ਬ੍ਰਾਹਮਣ ਸਾਰਿਆਂ ਨਾਲੋਂ ਉੱਚੇ ਹੁੰਦੇ ਸਨ, ਸ਼ੂਦਰ ਨੂੰ ਬਹੁਤ ਘਟੀਆ ਸਮਝਿਆ ਜਾਂਦਾ ਸੀ, ਨੀਵੀਂ ਜਾਤੀ ਵਾਲਾ ਸਮਝਿਆ ਜਾਂਦਾ ਸੀ, ਠੀਕ ਆ। ਭਗਤੀ ਲਹਿਰ ਦੇ ਸੁਧਾਰਕਾਂ ਨੇ ਜਾਤ ਪਾਤ, ਊਚ ਨੀਚ, ਛੂਤ ਛਾਤ ਆਦਿ ਦਾ ਵਿਦਰੋਹ ਕੀਤਾ ਤੇ ਇਹ ਸਾਰੇ ਲੋਕਾਂ ਵਿੱਚ ਧਰਮ ਦਾ ਸਹੀ ਪ੍ਰਚਾਰ ਕਰਦੇ ਸਨ। ਉਹਨਾਂ ਨੇ ਜਦੋਂ ਆਪਦੇ ਧਰਮ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਸਮਝਾਉਣਾ ਸ਼ੁਰੂ ਕੀਤਾ, ਤਾਂ ਉਹਨਾਂ ਨੇ ਊਚ ਨੀਚ ਜਾਤ ਪਾਤ ਨਹੀਂ ਦੇਖੀ, ਠੀਕ ਹੈ। ਉਹਨਾਂ ਨੇ ਸਾਰੇ ਧਰਮਾਂ ਦੇ ਲੋਕਾਂ ਨੂੰ, ਸਾਰੇ ਲੋਕਾਂ ਨੂੰ ਸਹੀ ਪ੍ਰਚਾਰ ਕੀਤਾ।
ਨੈਕਸਟ ਪੁਆਇੰਟ ਆ ਜਾਂਦਾ ਹੈਗਾ ਆਤਮ ਤਿਆਗ। ਇਸ ਰਸਤੇ ਉੱਪਰ ਚੱਲਣ ਲਈ ਹਿਰਦੇ ਅੰਦਰੋਂ ਹਉਮੈ ਜਾਂ ਆਪਣੇ ਆਪ ਦਾ ਤਿਆਗ ਜ਼ਰੂਰੀ ਹੈ। ਠੀਕ ਆ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਆਪਦੇ ਅੰਦਰਲੀ ਮੈਂ ਨੂੰ ਮਾਰ ਦਿੱਤਾ ਜਾਵੇ, ਆਪਦੀ ਹਉਮੈ ਨੂੰ, ਕਾਮ, ਕ੍ਰੋਧ, ਲੋਭ, ਮੋਹ ਨੂੰ ਮਾਰ ਦਿੱਤਾ ਜਾਵੇ, ਫੇਰ ਹੀ ਅਸੀਂ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ। ਤਾਂ ਆਤਮ ਤਿਆਗ ਦੇ ਵਿੱਚ ਇਹ ਸੀ। ਨੈਕਸਟ, ਕਰਮ ਕਾਂਡਾਂ ਵਿੱਚ ਅਵਿਸ਼ਵਾਸ। ਪਰਮਾਤਮਾ ਇਹਨਾਂ ਝੂਠੇ ਰੀਤੀ ਰਿਵਾਜਾਂ ਨਾਲ ਨਹੀਂ ਮਿਲਦਾ। ਜਿਹੜੇ ਭਗਤੀ ਲਹਿਰ ਦੇ ਸੁਧਾਰਕ ਸਨ, ਉਹਨਾਂ ਦਾ ਕਹਿਣਾ ਸੀ ਕਿ ਪਰਮਾਤਮਾ ਝੂਠੇ ਰੀਤੀ ਰਿਵਾਜਾਂ ਨਾਲ ਨਹੀਂ ਮਿਲਦਾ। ਮਨੁੱਖ ਨੂੰ ਬਾਹਰੀ ਦਿਖਾਵੇ ਨੂੰ ਛੱਡ ਕੇ ਆਪਣੇ ਅੰਦਰੂਨੀ ਮਨ ਨੂੰ ਸੁਧਾਰਨਾ ਚਾਹੀਦਾ ਹੈ, ਪ੍ਰਭੂ ਦਾ ਨਾਮ ਸਿਮਰਨ ਕਰਨਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਬਾਹਰੀ ਦਿਖਾਵੇ ਨੂੰ ਛੱਡ ਕੇ, ਠੀਕ ਆ, ਵੱਖ-ਵੱਖ ਵੱਡੀਆਂ ਵੱਡੀਆਂ ਭੇਟਾਵਾਂ ਚੜਾਉਣ ਦੀ ਬਜਾਏ ਆਪਦੇ ਮਨ ਨੂੰ ਕੰਟਰੋਲ ਕਰਕੇ ਨਾ ਪ੍ਰਭੂ ਦਾ ਨਾਮ ਸਿਮਰਨ ਕਰਨਾ ਚਾਹੀਦਾ ਹੈਗਾ, ਜਿਸ ਕਰਕੇ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ। ਨੈਕਸਟ, ਵਿਸ਼ੇਸ਼ ਭਾਸ਼ਾ ਵਿੱਚ ਅਵਿਸ਼ਵਾਸ। ਭਗਤੀ ਲਹਿਰ ਦੇ ਸੁਧਾਰਕਾਂ ਨੇ ਕਿਹਾ ਸੀ ਕਿ ਪ੍ਰਭੂ ਦੇ ਨਾਮ ਸਿਮਰਨ ਲਈ ਕੋਈ ਵਿਸ਼ੇਸ਼ ਭਾਸ਼ਾ ਨਹੀਂ ਹੈਗੀ, ਕਿ ਕੋਈ ਵਿਸ਼ੇਸ਼ ਭਾਸ਼ਾ ਨਹੀਂ ਜਿਹਦੇ ਵਿੱਚ ਅਸੀਂ ਉਸਨੂੰ ਉਹਦਾ ਨਾਮ ਪ੍ਰਾਪਤ ਲੈ ਸਕਦੇ ਹੈਗੇ ਹਾਂ। ਉਹਨਾਂ ਦਾ ਨਾਮ ਹਰ ਭਾਸ਼ਾ ਦੇ ਵਿੱਚ ਉਚਾਰਿਆ ਜਾ ਸਕਦਾ ਹੈਗਾ। ਠੀਕ ਆ, ਤਾਂ ਇਸ ਦੇ ਲਈ ਕੋਈ ਵਿਸ਼ੇਸ਼ ਭਾਸ਼ਾ ਨਹੀਂ, ਜ਼ਰੂਰੀ ਨਹੀਂ ਆਪਾਂ ਪੰਜਾਬੀ ਦੀ ਵਰਤੋਂ ਕਰਾਂਗੇ, ਉਰਦੂ ਦੀ ਜਾਂ ਹਿੰਦੀ ਦੀ। ਠੀਕ ਆ, ਹਰ ਭਾਸ਼ਾ ਦੇ ਵਿੱਚ ਨਾਮ ਉਚਾਰਿਆ ਜਾ ਸਕਦਾ ਹੈਗਾ। ਜਿਵੇਂ ਜੇਕਰ ਅਸੀਂ ਕਹਿ ਸਕਦੇ ਹਾਂ ਰਾਮ ਤੇ ਕਹਿ ਲਓ ਜਾਂ ਅੱਲਾ ਕਹਿ ਲਓ, ਠੀਕ ਆ, ਤਾਂ ਇਹਨਾਂ ਦੋਨਾਂ ਦੇ ਵਿੱਚ ਕੋਈ ਡਿਫਰੈਂਸ ਨਹੀਂ ਗਾ, ਸਾਰੇ ਪਰਮਾਤਮਾ ਇੱਕ ਹੈ। ਤੁਸੀਂ ਰਾਮ ਕਹਿ ਲਓ ਤਾਂ ਵੀ ਉਸ ਈਸ਼ਵਰ ਦੀ ਭਗਤੀ ਕਰਦੇ ਹੋ, ਤੁਸੀਂ ਅੱਲਾ ਕਹਿ ਲਓ ਤਾਂ ਵੀ ਉਸ ਈਸ਼ਵਰ ਦੀ ਭਗਤੀ ਕਰਦੇ ਹੋ। ਠੀਕ ਆ, ਤਾਂ ਇਹ ਉਹਨਾਂ ਦਾ ਕਹਿਣਾ ਸੀਗਾ। ਨੈਕਸਟ ਪੜ੍ਹਦੇ ਹਾਂ ਭਗਤੀ ਲਹਿਰ ਦੇ ਪ੍ਰਭਾਵ ਕੀ ਪਏ। ਠੀਕ ਆ, ਜਿਹੜੀ ਭਗਤੀ ਲਹਿਰ ਸੀ ਉਹ ਸ਼ੁਰੂ ਹੋਈ, ਆਰੰਭ ਹੋਇਆ ਉਹਦਾ, ਬਾਅਦ ਚ ਉਹਦਾ ਵਿਕਾਸ ਹੋਇਆ, ਉਹਦੇ ਵਿੱਚ ਸੁਧਾਰ ਆਏ, ਬਾਅਦ ਵਿੱਚ ਉਹਨਾਂ ਨਾਲ ਲੋਕਾਂ ਤੇ ਕੀ ਪ੍ਰਭਾਵ ਪਏ ਉਹ ਪੜ੍ਹਦੇ ਹਾਂ। ਤਾਂ ਪਹਿਲਾ ਪ੍ਰਭਾਵ ਕੀ ਪਿਆ? ਹਿੰਦੂ ਧਰਮ ਦੇ ਝੂਠੀ ਰੀਤੀ ਰਿਵਾਜਾਂ ਨੂੰ ਖਤਮ ਕਰ ਦਿੱਤਾ ਗਿਆ। ਭਗਤੀ ਲਹਿਰ ਦੇ ਵੱਖ-ਵੱਖ ਜਿਹੜੇ ਸੁਧਾਰਕ ਸਨ, ਜਿਵੇਂ ਬਾਬਾ ਰਾਮਦੇਵ, ਰਾਮ ਕ੍ਰਿਸ਼ਨ, ਠੀਕ ਆ, ਭਗਤ ਕਬੀਰ ਅਤੇ ਹੋਰ ਕਈ, ਤਾਂ ਇਹਨਾਂ ਦੁਆਰਾ ਲੋਕਾਂ ਨੂੰ ਸਮਾਜਿਕ ਅਤੇ ਧਾਰਮਿਕ ਗਿਆਨ ਦਿੱਤਾ ਗਿਆ, ਜਿਹਦੇ ਕਰਕੇ ਬਹੁਤ ਸਾਰੇ ਝੂਠੇ ਰੀਤੀ ਰਿਵਾਜ ਸੀ ਉਹਨਾਂ ਨੂੰ ਖਤਮ ਕੀਤਾ ਗਿਆ। ਦੂਸਰਾ, ਨੀਵੀਂ ਜਾਤੀ ਦੇ ਲੋਕਾਂ ਨੂੰ ਇਸਲਾਮ ਧਰਮ ਨੂੰ ਕਬੂਲ ਕਰ ਲਿਆ ਸੀ, ਪਰ ਬਾਅਦ ਵਿੱਚ ਉਹਨਾਂ ਨੇ ਹਿੰਦੂ ਧਰਮ ਵਿੱਚ ਫਿਰ ਤੋਂ ਅਪਣਾ ਲਿਆ। ਠੀਕ ਹੈ, ਤੇ ਜਿਹੜੇ ਨੀਵੀਂ ਜਾਤੀ ਦੇ ਲੋਕ ਸਨ ਉਹ ਇਸਲਾਮ ਧਰਮ ਵੱਲ ਵਧੇਰੇ ਝੁਕ ਗਏ ਸਨ, ਕਿਉਂਕਿ ਹਿੰਦੂ ਧਰਮ ਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਮਹੱਤਵ ਨਹੀਂ ਦਿੱਤਾ ਜਾਂਦਾ ਸੀ, ਜਿਸ ਕਰਕੇ, ਠੀਕ ਹੈ, ਉਹ ਇਸਲਾਮ ਧਰਮ ਵਿੱਚ ਚਲੇ ਗਏ। ਪਰ ਜਦੋਂ ਹਿੰਦੂ ਧਰਮ ਵਿੱਚ ਸੁਧਾਰ ਆ ਗਏ ਤਾਂ ਮੁੜ ਜਿਹੜੇ ਸੀਗੇ ਇਸਲਾਮ ਧਰਮ ਛੱਡ ਕੇ ਹਿੰਦੂ ਧਰਮ ਵਿੱਚ ਆ ਗਏ ਸੀ।
ਤੀਸਰਾ, ਭਗਤੀ ਅੰਦੋਲਨ ਨਾਲ ਹਿੰਦੂ ਧਰਮ ਫਿਰ ਤੋਂ ਹਰਮਨ ਪਿਆਰਾ ਹੋ ਗਿਆ, ਜਿਸ ਨਾਲ ਬੁੱਧ ਧਰਮ ਦਾ ਬਿਲਕੁਲ ਖਾਤਮਾ ਹੋ ਗਿਆ। ਤਾਂ ਜਦੋਂ ਭਗਤੀ ਲਹਿਰਾਂ ਚੱਲੀਆਂ ਸਨ ਤਾਂ ਉਦੋਂ ਬੁੱਧ ਧਰਮ ਵੀ ਜਿਹੜਾ ਸ਼ੁਰੂ ਹੋਇਆ ਹੋਇਆ ਸੀ, ਠੀਕ ਆ, ਜਿਸ ਕਰਕੇ ਬੁੱਧ ਧਰਮ ਦੇ ਵਿੱਚ ਜਿਹੜੇ ਬਹੁਤ ਸਾਰੇ ਗਿਰਾਵਟਾਂ ਆਉਣ ਲੱਗ ਗਈਆਂ ਸੀਗੀਆਂ, ਜਦੋਂ ਹਿੰਦੂ ਧਰਮ ਦੇ ਵਿੱਚ ਸੁਧਾਰ ਹੋਣੇ ਸ਼ੁਰੂ ਹੋ ਗਏ ਸੀ। ਤਾਂ ਹੌਲੀ ਹੌਲੀ ਜਦੋਂ ਹਿੰਦੂ ਧਰਮ ਫਿਰ ਤੋਂ ਹਰਮਨ ਪਿਆਰਾ ਹੋ ਗਿਆ, ਲੋਕਾਂ 'ਚ ਪ੍ਰਸਿੱਧ ਹੋ ਗਿਆ, ਤਾਂ ਜਿਹੜਾ ਸੀਗਾ ਬੁੱਧ ਧਰਮ ਉਹ ਹੌਲੀ ਹੌਲੀ ਉਹ ਖਤਮ ਹੋ ਗਿਆ ਸੀਗਾ। ਹਿੰਦੂ ਅਤੇ ਮੁਸਲਮਾਨਾਂ ਦੇ ਵਿੱਚ ਸਮਾਜਿਕ ਮੇਲ ਜੋਲ ਵਧਿਆ, ਠੀਕ ਆ। ਤਾਂ ਸੁਧਾਰਕਾਂ ਨੇ ਹਿੰਦੂ ਅਤੇ ਮੁਸਲਮਾਨਾਂ ਦੇ ਸਮਾਜਿਕ ਮੇਲ ਜੋਲ ਵੀ ਵਧਾਇਆ। ਲੋਕ ਇੱਕ ਦੂਜੇ ਨੂੰ ਸਮਝਣ ਲੱਗੇ ਤੇ ਉਹ ਇੱਕ ਸਮਾਜਿਕ ਸਮਝੌਤੇ ਜਿਹੜੇ ਉਹ ਬਣਾਉਣ ਲੱਗੇ। ਉਹ ਧਰਮ ਨੂੰ ਇੱਕ ਪਾਸੇ ਰੱਖ ਕੇ ਭਾਈਚਾਰੇ ਦੀ ਭਾਵਨਾ ਜਿਹੜੀ ਉਹ ਆਪਦੇ ਮਨ ਵਿੱਚ ਲੈ ਆਏ ਸੀਗੇ। ਨੀਵੀਂ ਜਾਤੀ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਹੋਇਆ। ਨੀਵੀਂ ਜਾਤੀ ਦੇ ਲੋਕ ਸੀ, ਉਹਨਾਂ ਨਾਲ ਬਹੁਤ ਮਾੜਾ ਬਿਹੇਵ ਜਿਹੜਾ ਕੀਤਾ ਜਾਂਦਾ ਸੀ। ਉਹਨਾਂ ਨੂੰ ਮੰਦਰਾਂ ਦੇ ਵਿੱਚ, ਉਹਨਾਂ ਨੂੰ ਖੂਹਾਂ ਉੱਤੇ ਪਾਣੀ ਵੀ ਨਹੀਂ ਭਰਨ ਦਿੱਤਾ ਜਾਂਦਾ ਸੀ। ਜਦੋਂ ਸੁਧਾਰਕਾਂ ਨੇ ਉਹਨਾਂ ਪ੍ਰਤੀ ਜਿਹੜਾ ਵਿਸ਼ੇਸ਼ ਮਹੱਤਵ ਦਿੱਤਾ ਤਾਂ ਉਹਨਾਂ ਦਾ ਜਿਹੜਾ ਜੀਵਨ ਪੱਧਰ ਸੀ ਉੱਚਾ ਹੋਇਆ। ਲੋਕ ਨੀਵੀਂ ਜਾਤੀ ਦੇ ਲੋਕਾਂ ਨੂੰ ਸਮਝਣ ਲੱਗੇ, ਜਾਤ ਪਾਤ ਦਾ ਵਿਦਰੋਹ ਕੀਤਾ ਗਿਆ ਉਹਨਾਂ ਦੁਆਰਾ, ਠੀਕ ਆ, ਤਾਂ ਸਾਰੇ ਲੋਕਾਂ ਨੂੰ ਬਰਾਬਰ ਮੰਨਿਆ ਗਿਆ। ਨੈਕਸਟ, ਭਗਤੀ ਲਹਿਰ ਨਾਲ ਲੋਕਾਂ ਵਿੱਚ ਧਰਮ ਸਹਿਣਸ਼ੀਲਤਾ ਆਈ, ਇੱਕ ਦੂਜੇ ਦੇ ਧਰਮਾਂ ਨੂੰ ਸਮਝਣ ਦੀ ਸੋਝੀ ਆਈ, ਠੀਕ ਹੈ, ਇੱਕ ਦੂਜੇ ਨਾਲ ਵਧੀਆ ਰਹਿਣ ਲੱਗ ਗਏ ਸੀ। ਧਰਮ ਦੇ ਨਾਂ ਤੇ ਕੋਈ ਵੀ ਯੁੱਧ ਜਾਂ ਵਿਦਰੋਹ ਨਹੀਂ ਹੁੰਦੇ ਸੀ। ਭਗਤੀ ਲਹਿਰ ਨਾਲ ਸਮਾਜਿਕ ਸ਼ਾਂਤੀ ਅਤੇ ਖੁਸ਼ਹਾਲੀ। ਭਗਤੀ ਲਹਿਰ ਨਾਲ ਸਾਰੇ ਲੋਕ ਇੱਕ ਭਾਈਚਾਰੇ ਦੀ ਭਾਵਨਾ ਵਜੋਂ ਰਹਿਣ ਲੱਗ ਗਏ ਸੀ, ਜਿਹਦੇ ਕਰਕੇ ਸਮਾਜ ਵਿੱਚ ਸ਼ਾਂਤੀ ਆਈ, ਖੁਸ਼ਹਾਲੀ ਆਈ। ਭਗਤੀ ਲਹਿਰ ਕਰਕੇ ਕਲਾ ਅਤੇ ਸੱਭਿਆਚਾਰ ਦਾ ਵਿਕਾਸ ਹੋਇਆ। ਜਿਹੜੇ ਹਿੰਦੂ ਅਤੇ ਮੁਸਲਮਾਨ ਹੁਣ ਸਮਾਜਿਕ ਸਮਝੌਤੇ ਬਣਾਉਣ ਲੱਗੇ, ਰਲ ਕੇ ਰਹਿਣ ਲੱਗੇ, ਜਿਹਦੇ ਕਰਕੇ ਉਹਨਾਂ ਦੇ ਵਿੱਚ ਜਿਹੜੇ ਕਲਾ ਸੀ, ਸੱਭਿਆਚਾਰ ਸੀ, ਉਹਨਾਂ ਵਿੱਚ ਸਾਂਝਾ ਹੋਣ ਲੱਗਿਆ ਤੇ ਇਹਦਾ ਵੀ ਵਿਕਾਸ ਹੋਇਆ। ਦੇਸੀ ਭਾਸ਼ਾ ਦਾ ਵਿਕਾਸ ਹੋਇਆ ਕਿ ਜਿਹੜੇ ਭਗਤੀ ਲਹਿਰ ਦੇ ਸੁਧਾਰਕ ਸਨ, ਉਹ ਲੋਕਾਂ ਦੀ ਆਮ ਬੋਲਚਾਲ ਦੇਸੀ ਭਾਸ਼ਾ ਦੇ ਵਿੱਚ ਲੋਕਾਂ ਨੂੰ ਗਿਆਨ ਦਿੰਦੇ ਸਨ, ਜਿਹਦੇ ਕਰਕੇ ਆਮ ਬੋਲਚਾਲ ਦੀ ਭਾਸ਼ਾ ਜਾਂ ਦੇਸੀ ਭਾਸ਼ਾ ਦਾ ਵੱਧ ਤੋਂ ਵੱਧ ਵਿਕਾਸ ਹੋਇਆ। ਲੋਕਾਂ ਦੀ ਸੋਚ ਵਿੱਚ ਬਦਲਾਅ ਆਇਆ। ਲੋਕਾਂ ਦੀ ਸੋਚ ਵਿੱਚ ਬਦਲਾਅ ਆਇਆ, ਉਹ ਸਮਾਜਿਕ ਤੇ ਧਾਰਮਿਕ ਦੋਨੇ ਪਾਸੇ ਦੀ ਜਿਹੜੀ ਸੋਚ ਸੀ ਉਹਨਾਂ ਦੀ ਬਦਲ ਗਈ, ਉਹ ਹੁਣ ਰਲ ਕੇ ਰਹਿਣ ਲੱਗ ਗਏ ਸੀ, ਠੀਕ ਆ। ਤਾਂ ਇਹ ਸੀ ਤੁਹਾਡਾ ਅੱਜ ਭਗਤੀ ਲਹਿਰ ਦਾ ਆਰੰਭ ਕਿਵੇਂ ਹੋਇਆ, ਉਹਦੀਆਂ ਵਿਸ਼ੇਸ਼ਤਾਵਾਂ ਕੀ ਸੀ, ਉਹਦੇ ਬਾਅਦ ਵਿੱਚ ਪ੍ਰਭਾਵ ਕੀ ਪਏ, ਠੀਕ ਆ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਸਾਰਿਆਂ ਨੂੰ ਪੇਪਰ ਦੇ ਲਈ ਬੈਸਟ ਆਫ ਲੱਕ। ਵੀਡੀਓ ਦੇਖਣ ਲਈ thank you. ਜਾਂਦੇ ਜਾਂਦੇ ਇੱਕ ਜੇਕਰ ਕੋਈ ਡਾਊਟ ਹੈਗਾ ਤਾਂ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.